ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਹਾਂ ਜੀ ਆਪਣੇ ਵਲੌਗ ਦੀ ਸਟਾਰਟਿੰਗ ਕਰਨ। ਜੇਕਰ ਸਾਡੀ ਵੀਡੀਓ ਤੁਹਾਨੂੰ ਪਸੰਦ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਲੱਗੇ ਹਾਂ ਜੀ ਇੱਥੇ ਆਪਣੇ ਜਿਹੜਾ ਬਾਥਰੂਮ ਆ, ਉਹਦੀਆਂ ਟਾਈਲਾਂ ਸਾਫ਼ ਕਰਨ। ਤੇ ਤੁਸੀਂ ਵੀ ਆਪਦੇ ਘਰੇ ਨਾ ਬਹੁਤ ਹੀ ਅਸਾਨ ਤਰੀਕੇ ਦੇ ਨਾਲ ਆਪਣੇ ਜਿਹੜੇ ਬਾਥਰੂਮ ਦੀਆਂ ਟਾਈਲਾਂ ਨੇ, ਉਹ ਤੁਸੀਂ ਸਾਫ਼ ਕਰ ਸਕਦੇ ਹੋ। ਤੇ ਅੱਗੇ ਅੱਗੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਤੇ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਹੀ ਘੱਟ ਟਾਈਮ ਦੇ ਵਿੱਚ ਆਪਾਂ ਕਰਾਂਗੇ ਜੀ ਆਪਣੇ ਬਾਥਰੂਮ ਦੀਆਂ ਜਿਹੜੀਆਂ ਹੈਗੀਆਂ ਨੇ ਟਾਈਲਾਂ ਸਾਫ਼। ਤੇ ਕੀ ਕੀ ਆਪਾਂ ਚੀਜ਼ਾਂ ਲੈਂਦੇ ਹਾਂ, ਆਪਾਂ ਤੁਹਾਨੂੰ ਉਹ ਵੀ ਜ਼ਰੂਰ ਦੱਸਾਂਗੇ। ਤੇ ਤੁਸੀਂ ਦੇਖ ਸਕਦੇ ਹੋ ਨਾ ਆਪਣੇ ਬਾਥਰੂਮ ਦੇ ਵਿੱਚ ਕਿੰਨੀ ਕੁ ਜ਼ਿਆਦਾ ਜਿਹੜੀ ਪੀਲਕ ਆ ਉਹ ਜੰਮ ਜਾਂਦੀ ਆ, ਕਿਉਂਕਿ ਹੁਣ ਪਾਣੀ ਆ ਜਿਹੜਾ ਉਹ ਆਉਂਦਾ ਬਹੁਤ ਹੀ ਨਾ ਖਰਾਬ ਹੁੰਦਾ ਆ। ਤੇ ਇਸ ਕਰਕੇ ਹੈ ਨਾ ਜਦੋਂ ਆਪਾਂ ਨਹਾਉਂਦੇ ਕਰਦੇ ਹਾਂ ਤੇ ਆਪਣੇ ਬਾਥਰੂਮ ਦੀਆਂ ਟਾਈਲਾਂ ਨੇ ਜਿਹੜੀਆਂ ਉਹ ਹੈ ਨਾ ਬਹੁਤ ਜ਼ਿਆਦਾ ਖਰਾਬ ਹੋ ਜਾਂਦੀਆਂ ਨੇ। ਤੇ ਬਾਕੀ ਆਪਾਂ ਕੀ ਕੁਝ ਲੈਂਦੇ ਹਾਂ, ਤੁਹਾਨੂੰ ਆਪਾਂ ਸਾਰੀ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ। ਤੇ ਤੁਸੀਂ ਵੀ ਹਾਂ ਆਪਦੇ ਘਰ ਦੇ ਵਿੱਚ ਬਹੁਤ ਹੀ ਅਸਾਨ ਤਰੀਕੇ ਦੇ ਨਾਲ ਆਪਣੇ ਬਾਥਰੂਮ ਦੀਆਂ ਟਾਈਲਾਂ ਸਾਫ਼ ਕਰ ਸਕਦੇ ਹੋ। ਤੇ ਆਪਾਂ ਦੱਸਦੇ ਹਾਂ ਤੁਹਾਨੂੰ ਅੱਗੇ ਅੱਗੇ ਕਿ ਆਪਾਂ ਕੀ ਚੀਜ਼ ਦੀ ਵਰਤੋਂ ਕਰਦੇ ਹਾਂ। ਤੇ ਜੇ ਹੈ ਨਾ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਆਪਾਂ ਸਭ ਤੋਂ ਪਹਿਲਾਂ ਲੈਣੀ ਹੈ ਜੀ ਇੱਕ ਕੌਲੀ ਆਪਣੇ ਕੋਲ ਖਾਲੀ। ਤੇ ਆਪਾਂ ਇਸ ਤੋਂ ਬਾਅਦ ਵਿੱਚ ਇਹਦੇ ਵਿੱਚ ਪਾਵਾਂਗੇ ਜੀ 2 ਚਮਚ ਸਰਫ ਦੇ। ਤੁਹਾਡੇ ਕੋਲੇ ਕੋਈ ਵੀ ਸਰਫ ਅਵੇਲੇਬਲ ਆ ਤਾਂ ਤੁਸੀਂ ਉਹ ਯੂਜ਼ ਕਰ ਸਕਦੇ ਹੋ, ਕਿਸੇ ਵੀ ਕੰਪਨੀ ਦੀ ਹੋਵੇ, ਕੋਈ ਵੀ ਹੋਵੇ। ਤੇ ਮੇਰੇ ਕੋਲੇ ਸੀਗੀ ਜੀ ਇਹ ਟਾਈਡ ਸਰਫ, ਤੇ ਮੈਂ ਇਹ ਟਾਈਡ ਸਰਫ ਲੈ ਲਈ ਆ। ਉਸ ਤੋਂ ਬਾਅਦ ਵਿੱਚ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ 1 ਚਮਚ ਮਿੱਠਾ ਸੋਡਾ। ਤੁਸੀਂ ਘੱਟ ਵੱਧ ਵੀ ਲੈ ਸਕਦੇ ਹੋ, ਤੇ ਮੈਂ ਇਹਦੇ ਵਿੱਚ 1 ਚਮਚ ਹੀ ਮਿੱਠੇ ਸੋਡੇ ਦਾ ਜਿਹੜਾ ਉਹ ਲਿਆ। ਤੇ ਉਸ ਤੋਂ ਬਾਅਦ ਵਿੱਚ ਆਪਾਂ ਜੀ ਇਹਦੇ ਵਿੱਚ ਐਡ ਕਰਾਂਗੇ ਵਿਨੇਗਰ ਥੋੜ੍ਹਾ ਜਿਹਾ। ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਵਿਨੇਗਰ ਲੈ ਲਿਆ। ਤੇ ਤੁਹਾਡੇ ਕੋਲੇ ਹਾਰਪਿਕ ਹੈਗਾ ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਤੇ ਮੈਂ ਇੱਥੇ ਪਾਇਆ ਜੀ ਵਿਨੇਗਰ। ਇਸ ਤੋਂ ਬਾਅਦ ਵਿੱਚ ਆਪਾਂ ਇਹਨੂੰ ਕਰ ਲਾਂਗੇ ਜੀ ਮਿਕਸ। ਤੁਸੀਂ ਇਹ ਦੇਖ ਸਕਦੇ ਹੋ ਕਿ ਹੁਣ ਇਹਨੇ ਰਿਐਕਸ਼ਨ ਹੋਣਾ ਜਿਹੜਾ ਸਟਾਰਟ ਹੋ ਗਿਆ। ਤੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰ ਲੈਣਾ।
ਹਾਂਜੀ, ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ 'ਚ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਅੱਧਾ ਗਲਾਸ ਪਾਣੀ। ਅੱਧਾ ਗਲਾਸ ਪਾਣੀ ਦਾ ਐਡ ਕਰਨ ਤੋਂ ਬਾਅਦ 'ਚ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ 'ਚ ਹੁਣ ਆਪਾਂ ਲੱਗੇ ਹਾਂ ਜੀ ਆਪਣੇ ਬਾਥਰੂਮ ਦੀਆਂ ਟਾਈਲਾਂ ਸਾਫ਼ ਕਰਨਾ। ਹਾਂਜੀ, ਆਪਾਂ ਨਾ ਇਹ ਮਿਸ਼ਰਣ ਨਾਲ ਸਾਰਾ ਤਿਆਰ ਕਰ ਲਿਆ ਅਤੇ ਹੁਣ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਨਾ ਆਪਣੇ ਇੱਧਰ ਟਾਈਲਾਂ ਦੇ ਉੱਪਰ ਆਪਾਂ ਇਹਨਾਂ ਨੂੰ ਪਾ ਦਾਂਗੇ ਚੰਗੀ ਤਰ੍ਹਾਂ ਸਾਰੇ। ਇਹਨੂੰ ਪਾਉਣ ਤੋਂ ਬਾਅਦ 'ਚ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਸਾਫ਼ ਕਰਕੇ ਆਪਣੀਆਂ ਜਿਹੜੀਆਂ ਟਾਈਲਾਂ। ਹਾਂਜੀ, ਮੇਰੇ ਕੋਲ ਹੈ ਨਾ ਸਾਫ਼ ਕਰਨ ਦੇ ਵਾਸਤੇ ਆਹ ਵਾਲਾ ਬਰੱਸ਼ ਸੀਗਾ, ਤਾਂ ਤੁਹਾਡੇ ਕੋਲ ਹੈ ਨਾ ਜਿੱਦਾਂ ਦਾ ਵੀ ਬਰੱਸ਼ ਹੈਗਾ ਤਾਂ ਤੁਸੀਂ ਉਹਨੂੰ ਯੂਜ਼ ਕਰ ਸਕਦੇ ਆ। ਆਹ ਦੇਖ ਸਕਦੇ ਹੋ ਤੁਸੀਂ, ਮੈਂ ਬਿਲਕੁਲ ਵੀ ਇੰਨਾ ਕੁ ਜ਼ੋਰ ਨਹੀਂ ਲਾ ਰਹੀ ਹੈਗੀ, ਬਹੁਤ ਹੀ ਆਸਾਨ ਤਰੀਕੇ ਦੇ ਨਾਲ ਜਿਹੜਾ ਇਹ ਨਿਕਲ ਰਿਹਾ। ਆਹ ਦੇਖੋ, ਇਹਦੇ ਨਾਲ ਕੋਨਿਆਂ ਦੇ ਵਿੱਚ ਹੈ ਨਾ ਪੀਲਕ ਬਹੁਤ ਜ਼ਿਆਦਾ ਜੰਮ ਜਾਂਦੀ ਆ। ਆਹ ਦੇਖ ਸਕਦੇ ਹੋ ਤੁਸੀਂ ਕਿ ਕਿੰਨਾ ਗੰਦਾ ਹੋ ਗਿਆ।
ਇਹਨੂੰ ਆਪਾਂ ਬਸ ਨਾ ਪੋਲੇ ਪੋਲੇ ਹੱਥਾਂ ਦੇ ਨਾਲ ਇੱਦਾਂ ਇੱਦਾਂ ਇਹਨੂੰ ਆਪਾਂ ਸਾਫ਼ ਕਰ ਦਾਂਗੇ। ਮੈਂ ਹੁਣ ਤੁਹਾਨੂੰ ਦਿਖਾਉਣੀ ਹੈ ਇੱਥੇ ਪਾਣੀ ਪਾ ਕੇ ਵੀ ਇਹ ਕਿੰਨਾ ਕੁ ਜ਼ਿਆਦਾ ਇਹਦੇ 'ਤੇ ਜਿਹੜੀ ਗੰਦਗੀ ਆ ਉਹ ਇਹ 'ਤੇ ਲਹੀ ਆ। ਆਹ ਦੇਖੋ, ਬਹੁਤ ਹੀ ਜ਼ਿਆਦਾ ਗੰਦਾ ਸੀਗਾ ਇਹ। ਆਹ ਦੇਖੋ। ਆਹ ਦੇਖੋ ਤੁਸੀਂ ਟਾਈਲਾਂ ਕਿਵੇਂ ਆਪਣੀਆਂ ਇਹ ਜਿਹੜੀਆਂ ਨੇ ਸਾਫ਼ ਹੋ ਗਈਆਂ, ਇਹਨਾਂ ਦੇ ਤੋਂ ਸਾਰੀ ਪੀਲਕ ਆ ਜਿਹੜੀ ਉਹ ਚੱਕੀ ਗਈ। ਹਾਂਜੀ, ਦੇਖੋ ਇੱਧਰ ਤੁਸੀਂ, ਆਪਣਾ ਬਾਥਰੂਮ ਬਿਲਕੁਲ ਜਿਹੜਾ ਸਾਫ਼ ਹੋ ਚੁੱਕਿਆ ਚੰਗੀ ਤਰ੍ਹਾਂ। ਤੁਸੀਂ ਵੀ ਹੈ ਨਾ ਆਪਦੇ ਘਰ ਦੇ ਵਿੱਚ ਇਸ ਤਰੀਕੇ ਦੇ ਨਾਲ ਆ ਜਿਹੜਾ ਆਪਣਾ ਬਾਥਰੂਮ ਆ, ਉਹਦੀਆਂ ਟਾਈਲਾਂ ਜਿਹੜੀਆਂ ਨੇ ਉਹ ਤੁਸੀਂ ਸਾਫ਼ ਕਰ ਸਕਦੇ ਹੋ। ਬਹੁਤ ਹੀ ਘੱਟ ਟਾਈਮ ਲੱਗਦਾ ਹੈ ਅਤੇ ਬਹੁਤ ਹੀ ਆਸਾਨ ਤਰੀਕਾ ਇਹ। ਤੁਹਾਨੂੰ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਤੁਹਾਨੂੰ ਆਪਦੇ ਤੁਹਾਡੇ ਘਰੇ ਮਿਲ ਜਾਣਗੀਆਂ। ਅਤੇ ਹਾਂਜੀ, ਬਾਕੀ ਅੱਜ ਦੀ ਆਪਣੀ ਵੀਡੀਓ ਆ ਉਹ ਇੰਨੀ ਹੋਈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ ਅਤੇ ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਮਿਲਾਂਗੇ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।